ਕਰੋ ਦਰਸ਼ਨ ਜੀ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਦੀ ਨਗਰੀ ਦੇ ਬਾਜ਼ਾਰ ਦੀ ਰੌਣਕ ਦੇਖੋ ਜੀ।
ਹਾਂ, ਉਹਨੇ ਅਸੀਂ ਪਹੁੰਚਣ ਵਾਲੇ ਆ ਇਹਦੇ ਕੋਲੇ ਬਸ। ਐ ਬਾਬੇ ਹੋਣਗੇ, ਬਾਬੇ ਹਰੀ ਓਮ ਕਰੀ ਹੈਗਾ।
ਛੋਟੀਆਂ ਛੋਟੀਆਂ ਗੁੱਡੀਆਂ।
ਆਇਆ ਵੜੀਆਂ ਪਾਪਾ।
ਰੌਣਕ ਚੈੱਕ ਕਰੋ, ਜਲਿਆਂ ਵਾਲਾ ਬਾਗ। ਭੋਲੇ ਕਿੱਧਰ ਤੁਰੇ ਫਿਰਦੇ ਹੋ? ਚਲੋ ਚਲੋ, ਦੂਜੇ ਬੰਦੇ ਆਪਣੇ। ਪਿੱਛੇ ਜਲਿਆਂ ਵਾਲਾ ਬਾਗ ਰਹਿ ਗਿਆ ਜੀ। ਗੁਰੂ ਰਾਮਦਾਸ ਜੀ ਦੀ ਨਗਰੀ ਦੇ ਬਾਜ਼ਾਰ ਦੀ ਰੌਣਕ। ਹਾਂ, ਮੂਹਰੇ ਉੱਥੇ ਆਪਣੇ ਉਹ ਖੜੀ ਆ ਪਾਰਕਿੰਗ ਦੇ ਵਿੱਚ ਗੱਡੀ। ਹਾਂ, ਆ ਵਿੱਚ ਆ ਸਾਡੇ ਬੰਦੇ ਹੰਭ ਵੀ ਗਏ ਵਿੱਚ, ਹੰਭ ਗਏ ਜੀ। ਹਾਂਜੀ ਹਾਂਜੀ, ਆਪਾਂ ਚਲੋ ਫਿਰ ਆਓ ਚੱਲ ਗਏ।
ਨਹੀਂ ਬਈ, ਹੰਬੇ ਨਹੀਂ ਬੰਦੇ।
ਅਸੀਂ ਹੰਬੇ ਤੁਹਾਨੂੰ ਉਡੀਕਦੇ ਸੀ ਬੈਠੇ।
ਹਾਂ, ਕਹਿੰਦੇ ਵੀ ਚੱਲ ਇਕੱਠੇ ਚੱਲਦੇ ਆਂ, ਵੇਟ ਕਰਨ ਲੱਗ ਗਏ ਸੀ ਆਪਣੀ। ਰੌਣਕ ਚੈੱਕ ਕਰੋ, ਰੌਣਕ ਚੈੱਕ ਕਰੋ ਜੀ, ਗੁਰੂ ਦੀ ਨਗਰੀ। ਕਿਤੇ ਛੱਲਿਆਂ ਦਾ, ਕਿਤੇ ਜੁੱਤੀਆਂ ਦਾ, ਕਿਤੇ ਸੂਟਾਂ ਦਾ ਭੰਡਾਰ ਹੀ ਲੱਗਿਆ ਪਿਆ। ਦੁਕਾਨਾਂ ਭਰੀਆਂ ਹੀ ਪਈਆਂ, ਜਿੱਧਰ ਮਰਜੀ ਮਾੜਾ ਜਿਹਾ ਝਾਕ ਉਹਦੀ ਕਹਿੰਦੇ ਆ, ਆ ਜਾਓ ਜੀ, ਆ ਜਾਓ ਜੀ।